ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾ ਛੱਪੜ ਤੇ ਬਈ ਪੰਛੀ ਬਹੁਤ ਰਹਿੰਦੇ ਆ। ਇਹਦੇ ਵਿੱਚ ਛੱਪੜ ਦੇ ਹੋ ਗਈ ਸੀ ਬੰਸੀ, ਤੇ ਬੰਸੀ ਦੇ ਵਿੱਚ ਮੁਰਗਿਆਈਆਂ ਰਹਿੰਦੀਆਂ। ਪਹਿਲਾਂ ਇਹਦੇ ਵਿੱਚ ਪਾਣੀ ਹੁੰਦਾ ਸੀਗਾ ਪਸ਼ੂਆਂ ਦੇ ਪੀਣ ਯੋਗ ਤੇ ਨਵ੍ਹਾਉਣ ਯੋਗ। ਤੇ ਪਾਣੀ ਤਾਂ ਹੁਣ ਇਹ ਵਰਤਣ ਯੋਗ ਨਹੀਂ ਰਿਹਾ, ਕਿਉਂਕਿ ਘਰਾਂ ਦਾ ਪਾਣੀ ਆਉਣ ਲੱਗ ਗਿਆ ਇਹਦੇ ਵਿੱਚ ਗੰਦਾ। ਪਰ ਜਿਹੜੀ ਪੰਛੀਆਂ ਦੀ ਚਲਚਲਾਹਟ ਹੈ ਇੱਥੇ ਬਹੁਤ ਆ। ਤੇ ਇੱਕ ਤੁਹਾਨੂੰ ਸਭ ਤੋਂ ਵੱਡੀ ਕਲਾਕਾਰੀ, ਸਭ ਤੋਂ ਵੱਡਾ ਕਲਾਕਾਰ ਇੰਜੀਨੀਅਰ ਵਿਖਾਉਣੇ ਆ ਦੁਨੀਆ ਦਾ। ਆਹ ਬੋਹੜ ਦਾ ਦਰਖਤ ਲੱਗਿਆ, ਬਹੁਤ ਸੋਹਣੀ ਛਾਂ ਇਹਦੀ। ਇੱਥੇ ਸਾਡੇ ਸਭ ਤੋਂ ਪਹਿਲਾਂ ਮੈਨੂੰ ਲੱਗਦਾ 95 96 ਚ ਪਿੱਪਲ ਹੁੰਦਾ ਸੀਗਾ ਇੱਥੇ ਜਗ੍ਹਾ ਇਹ, ਉਹ ਸੁੱਕ ਗਿਆ ਸੀ, ਪੱਟ ਤਾ। ਤੇ ਆਪਦੇ ਘਰ ਬਣਾਈ ਬੈਠੀਆਂ ਮਗਰਾਈਆਂ ਫਿਰਦੀਆਂ ਵਿੱਚ ਇਹਦੇ। ਪਰ ਆਪਾਂ ਕਹਿੰਦੇ ਹਾਂ ਡਿਗਰੀਆਂ ਕਰਕੇ ਬੰਦੇ ਨੂੰ ਅਕਲ ਆਉਂਦੀ ਆ, ਪੜ੍ਹਾਈ ਕਰਕੇ ਅਕਲ ਆਉਂਦੀ ਆ, ਪੜ੍ਹਾਈ ਵੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਪਰ ਇਹਨਾਂ ਦੀ ਕਲਾਕਾਰੀ ਤੁਹਾਨੂੰ ਵਿਖਾਉਣੇ ਆ, ਬਾ ਕਮਾਲ ਆ ਤੇ ਬੜੀ ਖੂਬਸੂਰਤ ਆ ਜਿਹੜੇ ਇਹਨਾਂ ਨੇ ਆਪਦੇ ਘਰ ਬਣਾਏ ਆ। ਤੇ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦੇ ਵਿੱਚ ਇਹ ਤੋਂ ਵੱਡਾ ਕਾਰੀਗਰ ਕੋਈ ਹੋਊਗਾ। ਇੰਨਾ ਦਿਮਾਗ ਆ ਇਹਦਾ ਪੰਛੀ ਦਾ, ਛੋਟਾ ਜਿਹਾ ਪੰਛੀ ਆ ਇਹ, ਕਿੱਕਰ ਦੇ ਉੱਤੇ ਘਰ ਬਣਾਈ ਬੈਠੇ ਆਪਦੇ ਉਹ। ਵਾਹ ਕਮਾਲ ਚੀਜ਼ ਹੈ ਜੀ ਇਹ। ਇਹਨਾਂ ਨੂੰ ਕਹਿੰਦੇ ਆ ਜੀ ਵਿਜੜੇ, ਸਾਡੇ ਤਾਂ ਵਿਜੜੇ ਪੰਛੀ ਕਹਿੰਦੇ ਆ। ਤੇ ਬਾਕੀ ਤੁਹਾਨੂੰ ਪਤਾ ਹੋਊ ਕੀ ਲੈਂਦੇ ਆ ਤੁਹਾਡੇ ਨਾਂ ਇਹ। ਇੱਧਰੋਂ ਘੱਟ ਦਿੰਦੇ ਆ ਵਿਜੜਿਆਂ ਦੇ ਆਲ੍ਹਣੇ, ਇੱਧਰੋਂ ਦਿਖਦੇ ਹੋਣਗੇ। ਐਦੂੰ ਵਧੀਆ ਕਲਾਕਾਰੀ, ਵਧੀਆ ਇੰਜੀਨੀਅਰ ਮੈਨੂੰ ਨਹੀਂ ਲੱਗਦਾ ਕੋਈ ਪੰਛੀਆਂ ਦੇ ਵਿੱਚ ਹੋਊਗਾ। ਬੜੀ ਬਰੀਕੀ ਨਾਲ ਬੜੇ ਸੋਹਣੇ ਘਰ ਬਣਾਉਂਦੇ ਆ ਇਹ, ਛੋਟੇ ਛੋਟੇ ਪੱਤੇ ਚੀਰ ਕੇ, ਤੇ ਕਮਾਲ ਦੀ ਕਲਾਕਾਰੀ ਇਹਨਾਂ ਦੀ। ਛੋਟੇ ਛੋਟੇ ਪੰਛੀ ਆ ਇਹ, ਆਪਣੀਆਂ ਚਿੜੀਆਂ ਜਿਹੜੀਆਂ ਹੁੰਦੀਆਂ ਘਰਾਂ 'ਚ ਉਹਨਾਂ ਤੋਂ ਵੀ ਛੋਟੇ। ਪਰ ਕਲਾਕਾਰੀ ਇਹਨਾਂ ਦੀ ਵਾਹ ਕਮਾਲ ਆ ਬਈ, ਮੰਨਣਾ ਪਊਗਾ ਇਸ ਗੱਲ ਨੂੰ। ਕੁਦਰਤ ਨੇ ਦਿਮਾਗ ਵੇਖ ਦਿੱਤਾ ਇਹਨਾਂ ਨੂੰ ਇਹਨਾਂ ਦੇ ਘਰ ਬਣਾਉਣ ਦਾ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।